Chandigarh ਚ ਵੀ ਹੜ੍ਹ ਦੇਖ ਲਓ ਜੀ।
ਹੂੰ, Chandigarh ਛੱਡ ਦੇ।
ਇਹ Chandigarh ਦਾ
ਹੜ੍ਹ ਤੇ ਨਹੀਂ ਹੈ, ਇਸ ਤੋਂ ਜ਼ਿਆਦਾ ਪਾਣੀ ਤਾਂ ਬਹੁਤ ਵਾਰੀ
ਰੋਜ਼ ਗਾਰਡਨ
ਇਹ
ਦੇਖਿਆ।
ਸੋਲਾਂ, ਰੋਜ਼ ਗਾਰਡਨ ਜੀ, ਕਲਾ ਭਵਨ,
ਕਿਹੜਾ ਰੋਜ਼ ਗਾਰਡਨ ਦਾ ਕਲਾ ਭਵਨ ਰੋਜ਼ ਗਾਰਡਨ ਦੇਖੋ, ਰੋਜ਼ ਗਾਰਡਨ ਦਾ ਨਾ ਕਲਾ ਭਵਨ ਦਾ ਭਰ ਗਿਆ ਉਧਰਲਾ ਪੋਰਸ਼ਨ, ਉਹ ਵੀ ਭਰਸ਼ਾ।
ਇਹ ਰੋਜ਼ ਗਾਰਡਨ। ਹਾਂ ਖੜੇ ਹਾਂ ਅਸੀਂ ਉੱਥੇ ਕਲਾ ਭਵਨ ਤੇ ਖੜ ਕੇ ਵੀਡੀਓ ਬਣਾ ਰਹੇ ਹਾਂ।
ਹੂੰ Chandigarh ਰੋਜ਼ ਗਾਰਡਨ ਜੀ, ਇਹ Chandigarh 'ਚ ਵੀ ਹੜ੍ਹ ਆ ਗਿਆ ਜੀ, ਦੇਖ ਲਓ। ਫਲੱਡ ਅਸੀਂ ਲੋਕਾਂ ਹੋਰਾਂ ਸ਼ਹਿਰਾਂ ਦੀਆਂ ਰੋਜ਼ ਪਾਉਣੇ ਆ ਅਸੀਂ, ਹੈਂ ਅੱਜ Chandigarh ਦੀ ਵੀ ਦੇਖ ਲਓ। ਇਹ ਅਸੀਂ ਖੜੇ ਆ ਸੋਲਾਂ ਸੈਕਟਰ ਆਰਟ ਕੌਂਸਲ ਤੇ ਇਹ ਹੈਗਾ ਜਿਹੜਾ ਚੋ ਵਿੱਚ ਦੀ ਲੰਘਦਾ ਨਾ, ਲਈਅਰ ਵੈਲੀ, ਲਈਅਰ ਵੈਲੀ ਤੇ ਰੋਜ਼ ਗਾਰਡਨ, ਲਈਅਰ ਵੈਲੀ ਚੋਂ ਆਉਂਦਾ ਨਾ ਇਹ ਇਹ ਉਹ ਹੋ ਗਿਆ ਓਵਰਫਲੋ, ਪਹਾੜਾਂ ਤੋਂ ਆ ਗਿਆ ਪਾਣੀ ਬਹੁਤ।
ਰੋਜ਼ ਗਾਰਡਨ, ਰੋਜ਼ ਗਾਰਡਨ। ਹਾਂ, ਉਹ ਜੀ ਲੇਜ਼ਰ ਵਾਲੀ ਜਾਂਦਾ
ਇਹ ਦੇਖੋ ਆਰਟ ਕੌਂਸਲ ਦਾ ਵਿਹੜਾ ਭਰ ਗਿਆ। ਇਹ ਰੋਜ਼ ਗਾਰਡਨ ਦਾ ਪਿਛਲਾ ਹਿੱਸਾ ਜਿਹੜਾ ਜਿੱਥੋਂ ਚੋ ਲੰਘਦਾ, ਉਹ ਚੋ ਓਵਰਫਲੋ ਹੋ ਗਿਆ ਤੇ ਹੁਣ ਇਹ ਪਾਣੀ ਜਾ ਰਿਹਾ ਸਾਰਾ Chandigarh ਵੱਲ ਨੂੰ, ਤੇ ਅੱਗੇ ਕਿੱਥੇ ਮਾਰ ਕਰੇਗਾ ਇਹ ਨਹੀਂ ਪਤਾ। ਉਹ ਦੇਖੋ ਉਹ ਕਿੱਡਾ ਕਿੱਡਾ ਪਾਣੀ ਦੇਖੋ ਉਹਦੇ ਚ, ਉਹ ਜਿਹੜੇ ਇੰਪਲਾਈ ਕੰਮ ਕਰਦੇ ਨੇ ਉੱਥੇ।
ਬਾੜ ਆ ਗਈ ਹੈ।
ਅਸੀਂ ਸੋਚਦੇ ਸੀ ਵੀ Chandigarh 'ਚ ਨਹੀਂ ਹੜ੍ਹ ਆਉਂਦੇ, ਅਸੀਂ ਇੱਥੇ ਪਾਣੀ ਲੰਘ ਜਾਂਦਾ, ਪਰ Chandigarh ਦੇ ਵੀ ਦੇਖੋ ਸਾਰੇ ਜਿਹੜਾ ਪਹਾੜਾਂ ਸੁਖਨਾ ਚੋਂ, ਸੁਖਨਾ ਲੇਕ, ਸਾਰੇ ਉਹ ਪਹਾੜਾਂ ਤੋਂ ਪਾਣੀ ਇੱਧਰ ਹੀ ਆਉਂਦਾ Chandigarh ਵੱਲ, ਪਰ ਆਸੇ ਪਾਸੇ ਲੰਘ ਜਾਂਦੇ। ਅੱਜ ਤਾਂ ਦੇਖ ਲਓ ਸੀਨ ਦਾ, ਹੂੰ ਆਹ ਸਾਡੇ ਪੂਰਾ ਤੇਜ਼ ਆ ਨਾਲੇ। ਅਹ ਤੇਜਿੰਦਰ ਸਿੰਘ ਫਤਿਹਪੁਰ ਜੀ ਦੇਖ ਲਓ Chandigarh 'ਚ ਵੀ ਹੜ੍ਹ ਆ ਗਿਆ। ਉਹ ਲੋਕੀ ਨਹਾਉਣ ਲੱਗ ਗਏ ਤਾਂ ਮੀਂਹ 'ਚ, ਉਹ ਦੇਖੋ। ਅੱਛਾ ਸਾਊਥ ਵਾਲੇ ਸੈਕਟਰਾਂ 'ਚ ਨਹੀਂ ਪਿਆ, ਇੱਧਰ ਮੀਂਹ ਪਿਆ ਜਾਂ ਪਹਾੜਾਂ 'ਚ ਪਿਆ ਪਿੱਛੇ। ਇੱਧਰ ਅੱਠ ਪਹਿਲੇ ਆ ਇੱਕ ਤੋਂ ਛੇ ਸੱਤ ਸੈਕਟਰਾਂ 'ਚ ਪਿਆ ਬਹੁਤਾ। ਹੂੰ
ਬੱਲੀ ਸਾਹਿਬ, ਗਿੱਲੇ ਤੇ ਨਹੀਂ ਹੋ ਤੁਸੀਂ?
ਨਹੀਂ ਨਹੀਂ ਇੱਥੇ ਇੱਥੇ ਪੂੰਝ ਲਾ,
ਐਸੇ ਕਰਕੇ ਤੇਰਾ ਲਾਹ ਲੈ ਰਿਹਾ ਦੋਨੇ।
ਹਾਂ ਮੈਂ ਵੀ ਪੂੰਝ ਲਾ।
ਹਾਂ, ਨਹੀਂ, ਉਹ ਤੇ ਨਹੀਂ ਤਾਪ ਆ ਜਾਂਦੀ ਹੈ।
ਇਹ ਪਹਿਲਾਂ ਦੇਖਿਆ? ਮੈਂ ਤਾਂ ਪਹਿਲੀ ਵਾਰੀ ਦੇਖਿਆ ਹੈ।
ਨਹੀਂ ਨਹੀਂ, ਇਸ ਤੋਂ ਜ਼ਿਆਦਾ ਦੇਖਿਆ ਮੈਂ ਪਾਣੀ ਦੇਖਿਆ ਦੇਖਿਆ ਪਿਛਲੇ ਪਿਛਲੇ ਤੋਂ ਪਿਛਲੇ ਸੀਜ਼ਨ ਵਿੱਚ ਇਸ ਤੋਂ ਜ਼ਿਆਦਾ ਪਾਣੀ ਆਇਆ।
ਦੇਖਿਆ ਹੈ? ਅੱਛਾ, ਇਹ ਜੀ ਸਾਡੇ ਕੈਮਰਾਮੈਨ ਨੇ
ਹਾਂ, ਇਹ ਪਹਿਲੇ ਇੱਥੇ ਇੱਕ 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 ਮੌਤ ਵੀ ਹੋਈ ਹੈ ਇਸੇ ਨਾਲੇ 'ਚ।
ਅਜੇ ਇੱਥੇ ਮੌਤ ਉਧਰ ਵੀ ਹੋਈ ਸੀ, ਉੱਥੇ ਆਪਣੇ ਉਹ ਡੱਡੂ ਮਾਜਰੇ ਕੋ ਇੱਥੇ ਵੀ ਹੋਈ ਸੀ।
ਹਾਂ, ਨਹੀਂ, ਇੱਥੇ ਵੀ ਹੋਈ ਸੀ, ਇੱਥੇ ਵੀ ਐਸੇ ਐਸੇ ਮੌਤ ਹੋਈ ਹੈ ਨੌਜਵਾਨ।
ਅੱਛਾ ਅੱਛਾ, ਹੂੰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਹੋਰ ਠੀਕ ਹੋ ਜੀ?
ਵਧੀਆ ਵਧੀਆ।
ਤੁਸੀਂ ਪਹਿਲਾਂ ਦੇਖਿਆ ਗਾ ਇੱਥੇ ਪਾਣੀ ਇੰਨਾ ਹੈ?
ਨਾ ਜੀ ਆ ਮੇਰੇ ਹਿਸਾਬ ਨਾਲ ਮੈਨੂੰ ਬਾਈ ਸਾਲ ਹੋ ਗਏ ਸਾਹਿਬ ਨਾਲ, ਰਾਏ ਸਾਹਿਬ ਨਾਲ ਮੈਂ ਪਹਿਲੀ ਵਾਰ।
ਹਾਂ, ਅੱਛਾ, ਹਾਂ, ਮੈਂ ਤਾਂ ਆਪ ਪਹਿਲੀ ਵਾਰ ਦੇਖ, ਪਰ ਉਹ ਪਿਛਲੇ ਸਾਲ ਹੋਇਆ ਸੀ, ਪਿਛਲੇ ਤੋਂ ਪਿਛਲੇ ਸਾਲ ਸ਼ਾਇਦ। ਹੂੰ
ਵਧੀਆ।
ਨਹੀਂ, ਇੱਥੇ ਉਹ ਜਿਹੜਾ ਮੌਤ ਹੋਈ ਸੀ ਨਾ, ਉਹ ਦਸ ਬਾਰਾਂ ਸਾਲ ਪਹਿਲੇ, ਉਹ ਵੀ ਐਸੇ ਨਾਲੇ 'ਚ ਰੁੜਿਆ ਸੀ।
ਹੂੰ ਹੂੰ ਅੱਛਾ, ਉਹ ਇੱਥੇ ਹੀ ਸੀ। ਇੱਕ ਉਧਰ ਵੀ ਹੋਈ ਸੀਗੀ ਉੱਥੇ। ਇਹ Chandigarh ਦਾ ਰੋਜ਼ ਗਾਰਡਨ ਹੈ ਜੀ, ਰੋਜ਼ ਗਾਰਡਨ ਦਾ ਪਿਛਲਾ ਹਿੱਸਾ। ਤੇ ਦੇਖੋ ਤੁਸੀਂ ਪਾਣੀ ਕਿਵੇਂ ਵਗ ਰਿਹਾ ਉੱਥੋਂ। ਚੋਅ ਦਾ ਨਾਂ ਕੀ ਹੈ ਯਾਰ ਇਹਦਾ? ਸੁਖਨਾ ਚੋ ਨਹੀਂ ਹੈ, ਇਹਦਾ ਕੁਝ ਹੋਰ ਨਾਂ ਹੈ। ਹੂੰ ਇਹ ਨਾਂ ਇਹਦਾ ਭੁੱਲ ਗਏ ਆ। ਇਹ ਇਹ ਉਹੀ ਚੋ ਹੈ ਜਿਹਦੇ ਤੇ ਪ੍ਰਪੋਜ਼ਲ ਦਿੱਤੀ ਸੀ ਉਹ Satnam Sandhu ਹੋਰਾਂ ਨੇ ਵੀ ਇਹਦੇ ਵਿੱਚ ਵਿੱਚ ਉਹ ਬਣਾ ਦਿਓ
ਇਹ ਵੀ ਡੇਂਜਰ ਕਰਦੀ ਹੈ।
ਹਾਂ ਹਾਂ, ਵੇਖ ਲੈ,
ਰੇਲ ਲਾਈਨ, ਉਹ ਜਿਹੜੀ ਮੈਟਰੋ ਟਾਈਪ।
ਮੈਟਰੋ ਟਾਈਪ, ਸਹੀ ਗੱਲ।
ਹਾਂ, ਇਹ ਉਹੀ ਚੋ ਹੈ ਜਿਹਦੇ 'ਚ ਪ੍ਰਪੋਜ਼ਲ ਦਿੱਤੀ ਸੀ ਕਿ ਮੈਟਰੋ ਟਾਈਪ ਉਹ ਬਣਾ ਦਿਓ ਰੇਲ ਲਾਈਨ। ਹਾਂਜੀ, ਆ ਜਾਓ, ਦੇਖੋ।
ਹਾਂਜੀ ਸਰ, ਕਮਾਲ ਆ, ਅੱਜ ਤਾਂ ਤੁਸੀਂ ਦਰਿਆ ਬਣਾਤਾ ਸਰ।
ਹੂੰ ਆ ਤਾਂ ਦਿਨ ਲੋ
ਸਾਰੇ ਫੋਟੋਗ੍ਰਾਫਰ ਬਣ ਗਏ, ਸਾਰੇ ਜ਼ਮਾਨੇ ਗਏ ਫੋਟੋਗ੍ਰਾਫਰਾਂ ਦੇ ਲੱਦ ਗਏ।
ਹੈ, ਸਭ ਬਣ ਗਏ। ਹਰ ਇੱਕ ਬੰਦਾ ਹੁਣ ਕੈਮਰਾਮੈਨ ਫੋਟੋਗ੍ਰਾਫਰ ਹੈ।
ਮੈਂ ਤਾਂ ਕਹਿ ਰਿਹਾ ਕੈਮਰਾ ਹੀ ਲੈ ਲਓ ਸਾਰੇ ਨਾ।
ਹੈ ਨਾ? ਕੈਮਰੇ ਦੀ ਕੀ ਲੋੜ ਹੈ?
ਕੈਮਰਾ ਨਹੀਂ ਨਹੀਂ ਸਰ, ਕੈਮਰਾ ਕੈਮਰਾ ਹੀ ਹੁੰਦਾ ਹੈ।
ਨਹੀਂ ਨਹੀਂ ਨਹੀਂ, ਉਹ ਅੱਜ ਕੱਲ ਅਸੀਂ ਤਾਂ ਸਾਰਾ ਕੰਮ ਇਦਾਂ ਹੀ ਕਰਦੇ ਆ।
ਨਹੀਂ ਨਹੀਂ, ਤੁਹਾਡਾ ਤੇ ਸਰ, ਤੁਹਾਡਾ ਤਾਂ ਕੰਟੈਂਟ ਇੰਨਾ ਮਜ਼ਬੂਤ ਹੈ, ਫੋਟੋਗ੍ਰਾਫੀ ਦੀ ਲੋੜ ਹੀ ਨਹੀਂ ਹੈ।
ਉਹੀ ਨਾ।
ਤੁਹਾਡੇ ਕੰਟੈਂਟ ਲਈ ਤਾਂ ਮੈਂ ਸਵੇਰੇ ਸਵੇਰੇ ਉੱਠ ਜਾਂਦਾ, ਜਿਹੜਾ ਤੁਸੀਂ ਇੰਟਰਵਿਊ ਕਰਦੇ।
ਅੱਛਾ,
ਸਰ, ਪੁਰਾਣੇ ਬੰਦੇ ਪੁਰਾਣੇ, ਓਲਡ is gold ਆਲਵੇਜ਼.
ਆ ਓਲਡ, ਹਾਂ ਉਹ ਤਾਂ ਹੈ ਹੀ।
ਨਵੇਂ ਬੰਦਿਆਂ ਨੂੰ ਕੋਈ ਜਰਨਲਿਜ਼ਮ ਨਹੀਂ ਕਰਨਾ ਆਉਂਦਾ, ਬੋਲਣ ਦੀ ਤਮੀਜ਼ ਨਹੀਂ ਉਹਨਾਂ ਨੂੰ, ਜਰਨਲਿਜ਼ਮ ਕਿੱਥੋਂ ਕਰਨਾ?
ਨਹੀਂ ਕਰਨਾ ਨਹੀਂ। ਹਾਂ,
ਜਰਨਲਿਜ਼ਮ ਤੋਂ ਪਹਿਲਾ ਪ੍ਰੋਸੈਸ ਹੀ ਹੈ ਬੋਲਣਾ ਆਉਣਾ ਚਾਹੀਦਾ ਹੈ, ਤਮੀਜ਼ ਆਉਣੀ ਚਾਹੀਦੀ ਹੈ।
ਦਮਨਜੀਤ, ਡਿੰਪਲ ਤੇ
ਰੋਜ਼ ਗਾਰਡਨ ਬਣਾ ਸਵੀਮਿੰਗ
ਠੀਕ ਹੈ।
ਬਣਾ ਸਵਿਮਿੰਗ ਪੂਲ ਹੈ।
ਹਾਂਜੀ, ਇਧਰ ਆਰਟ ਕੌਂਸਲ ਵਾਲਾ ਵੀ ਇੱਧਰ ਵੀ ਭਰਿਆ ਪਿਆ, ਉਹ ਦੇਖੋ।
ਇੱਧਰ ਵੀ ਤਾਂ ਹੈ।
ਹਾਂ ਚਲੋ, ਹਾਂ, ਪਰ ਉਹ
ਇੱਧਰ ਤਾਂ ਚਲੋ ਫੇਰ ਵੀ ਚੱਲ ਥੋੜਾ ਬਹੁਤ ਪਤਲਾ। ਇਹ ਤਾਂ ਇਹ ਤਾਂ ਉਹ ਦੇਖੋ ਬੰਦਾ ਸਰ, ਉਹ ਬੰਦਾ ਦੇਖੋ।
ਹੈ ਜੀ, ਆਹੋ, ਉਹ ਤਾਂ ਨਹਾ ਮੌਜ ਲੈ ਰਹੇ। ਉਹ ਤਾਂ
ਮੋਟਰਸਾਈਕਲ ਸਕੂਟਰ ਕੱਢਣ ਡਿਆ, ਮੋਟਰਸਾਈਕਲ ਸਕੂਟਰ ਫਸਿਆ ਉੱਥੇ ਨੀਚੇ।
ਅੱਛਾ,
ਨੀਚੇ ਸਕੂਟਰ ਫਸਿਆ ਹੋਇਆ ਹੈ।
ਹਾਂ, ਇੱਕ ਇੱਕ ਦੋ ਨੇ ਕੱਢੇ ਆ, ਲਿਆ ਕੇ ਗਏ ਚੱਕ ਕੇ।
ਅੱਛਾ, ਉਹ ਜਿਹੜਾ ਉਹ ਹੈਗਾ।
ਆ ਵਿੱਚ ਖੜਾ ਜਿਹੜਾ।
ਅੱਛਾ, ਹੁਣ ਉਹ ਰੋਡ ਨੇ ਜਾਵੇ ਕਿਤੇ।
ਰੁੜ ਗਿਆ, ਰੁੜ ਗਿਆ ਤਾਂ ਇੰਨਾ ਪਾਣੀ ਪ੍ਰੈਸ਼ਰ ਉੱਤੇ ਲੱਗਦਾ, ਪਾਣੀ ਪ੍ਰੈਸ਼ਰ ਬਹੁਤ ਆ ਪਾਣੀ।
ਹਾਂ, ਪਾਣੀ, ਹਾਂ, ਪਾਣੀ ਦਾ ਪ੍ਰੈਸ਼ਰ ਤਾਂ ਬਹੁਤ ਹੈ। ਹੂੰ ਇਹ Chandigarh ਦਾ ਰੋਜ਼ ਗਾਰਡਨ ਹੈ ਜੀ।
ਹਾਂ।
ਬਾਬਾ ਜੀ ਦਾ ਮੌਜ ਨਹੀਂ ਤੁਰੇ ਫਿਰਦੇ, ਉਧਰ ਨੂੰ ਜਾ ਰਹੇ ਅੰਦਰ ਨੂੰ। ਉਹ ਦੇਖੋ, ਹੈਲਮਟ ਪਾਇਆ ਕਿ ਪੱਗ ਬੰਨੀ ਹੈ ਵੈਸੇ ਹੀ?
ਨਹੀਂ ਨਹੀਂ, ਨਾ ਨਾ, ਵੈਸੇ ਹੀ ਹੈ। ਉਹ ਵੀਡੀਓ ਬਣਾ ਰਹੇ ਹੈ।
ਅੱਛਾ,
ਇਹ ਦੇਖ ਲਓ ਪ੍ਰਸ਼ਾਸਨ ਦਾ ਹਾਲ।
ਦੇਖੋ ਵੀਡੀਓ ਬਣਾ ਰਹੇ ਹੋ ਹੈ।
ਸਰ, ਮੈਂ ਬਣਾਉਂਦਾ, ਤੁਸੀਂ ਆਪਣਾ ਦੱਸਿਓ ਹੈ ਪ੍ਰਤੀਕਰਨ, ਹੈ ਨਾ?
ਹਾਂ, ਠੀਕ ਹੈ, ਠੀਕ ਹੈ।
ਅੱਜ ਮੈਂ ਬਣਾਉਂਦਾ ਇੱਧਰ। ਹਾਂ,
ਹੂੰ
ਇੱਕ ਮਿੰਟ, ਮੈਂ ਅਸੀਂ ਇਸ ਵਕਤ ਖੜੇ ਹੈਗੇ ਆ ਰੋਜ਼ ਗਾਰਡਨ ਦੇ ਵਿੱਚ। ਇਹ ਤੁਸੀਂ ਜੋ ਦਰਿਆ ਦੇਖ ਰਹੇ ਹੋ, ਇਹ ਰੋਜ਼ ਗਾਰਡਨ ਦੇ ਵਿੱਚ ਵਗ ਰਿਹਾ ਹੈ। ਤੁਸੀਂ ਇਹ ਦੇਖੋ, ਮੀਂਹ ਕਰਕੇ ਕਿੰਨਾ ਬੁਰਾ ਹਾਲ ਹੋ ਗਿਆ ਹੈ ਰੋਜ਼ ਗਾਰਡਨ ਦਾ।
ਹੂੰ
ਇਹ ਮੇਰੇ ਨਾਲ ਹੈਗੇ ਨੇ baljitballi ਜੀ। ਬੱਲੀ ਸਰ, ਤੁਹਾਡੀ ਕੀ ਪ੍ਰਤੀਕਿਰਿਆ ਹੈ? ਐਦਾਂ ਪਹਿਲਾ ਨਜ਼ਾਰਾ ਤੁਸੀਂ ਕਦੀ ਦੇਖਿਆ ਹੈ?
ਨਹੀਂ, ਮੈਂ ਤਾਂ ਪਹਿਲੀ ਵਾਰੀ ਦੇਖਿਆ ਵੈਸੇ ਭਰਿਆ ਹੋਇਆ ਤਾਂ ਇਹ ਚੋ ਦੇਖਿਆ ਮੈਂ ਪਹਿਲਾਂ, ਪਰ ਇਸ ਤਰ੍ਹਾਂ ਓਵਰਫਲੋ ਹੋਇਆ ਇਹ ਚੋ ਪਹਿਲੀ ਵਾਰ ਦੇਖਿਆ। ਐਕਚੁਅਲੀ ਚੋ ਹੈ ਜਿਹੜਾ ਜਿਹੜਾ ਵਿੱਚ ਜਿਹੜਾ ਲੇਅਰ ਵੈਲੀ ਦੇ ਵਿੱਚ ਤੇ ਸਾਰੇ ਉਸ ਦੇ ਵਿੱਚ ਹੀ ਜਾਂਦਾ ਨਾ, ਆਪਣੇ ਰੋਜ਼ ਗਾਰਡਨ ਵਿੱਚ ਦੀ, ਇਹ ਉਹ ਲੇਅਰ ਵੈਲੀ ਚੋਂ ਆਉਂਦਾ, ਇਹ ਉਹ ਅਖੀਰ ਤੱਕ ਜਾਂਦਾ ਚੋ।
ਓਕੇ। ਪਰ ਸਰ, ਇੰਨਾ ਪਾਣੀ, ਪਰ ਇੰਨਾ ਪਾਣੀ ਹੋਣਾ, ਇਹ ਪ੍ਰਸ਼ਾਸਨ ਦਾ ਵੀ ਤਾਂ ਫੇਲਿਅਰ ਹੈ।
ਇਹ ਇਹਨਾਂ ਬਣੇ ਜਦੋਂ ਦੋ ਨਹੀਂ ਆਇਆ ਸੀ ਦੋ ਦੋ ਸਾਲ, ਹਾਂ ਕਲਾਊਡ ਬਰਸਟ ਹੀ ਹੈ।
ਸਰ, ਇਹ ਕਲਾਊਡ ਬਰਸਟ ਹੀ ਹੈ ਨਾ?
ਦੋ ਸਾਲ ਪਹਿਲਾਂ ਵੀ ਆਇਆ ਸੀ ਜਦੋਂ ਇੱਕ ਡੈਥ ਵੀ ਹੋਈ ਸੀ, ਤੁਹਾਨੂੰ ਯਾਦ ਹੋਣਾ ਇੱਥੇ ਇੱਥੇ ਤੇ ਇੱਕ ਅੱਗੇ ਵੀ ਹੋਈ ਸੀ। ਇਹੀ ਚੋ ਅੱਗੇ ਜਾਂਦਾ ਨਾ ਫਿਰ ਤੇ ਇਹ ਉਹ ਚੋ, ਇਹ ਉਹੀ ਚੋ ਹੈ ਜਿਹਦੇ ਬਾਰੇ Satnam Sandhu ਹੋਰਾਂ ਨੇ ਇੱਕ ਪ੍ਰਪੋਜ਼ਲ ਦਿੱਤੀ ਗਵਰਨਰ ਨੂੰ ਵੀ ਇਹਦੇ ਵਿੱਚ ਵਿੱਚ ਇਹਦੇ ਉੱਤੇ ਉੱਤੇ ਨਾ ਇੱਕ ਪਿੱਲਰ ਬਣਾ ਕੇ ਤੇ ਉਹ ਕਰ ਦਿਓ, ਮੈਟਰੋ ਟਾਈਪ ਰੇਲ ਲਾਈਨ ਬਣਾ ਦਿਓ, ਤੇ ਇਹ ਸਾਰੇ ਉੱਥੋਂ ਧੁਰ ਤੱਕ ਮੋਹਾਲੀ ਤੱਕ ਜਿਹੜੀ ਪਰੇ ਤੱਕ ਜਾਏਗੀ, ਤੇ ਨਾਲੇ ਤਾਂ ਇਹ ਉਹ ਹੋ ਗਿਆ ਕਵਰ ਹੋ ਜਾਏਗਾ, ਤੇ ਨਾਲੇ ਇਹ ਖਾਲੀ ਇਹਨੂੰ ਯੂਜ਼ ਤਾਂ ਕਰ ਨਹੀਂ ਸਕਦੇ ਇਸ ਰਸਤੇ ਨੂੰ, ਇਸ ਰਸਤੇ ਕੁਝ ਨਹੀਂ ਬਣਾ ਸਕਦੇ।
ਹਾਂਜੀ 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 ਆ ਹਾਂਜੀ ਹਾਂ।
ਤੇ ਉਹ ਪਰ ਪ੍ਰਪੋਜ਼ਲ ਪਿਛਲੇ ਗਵਰਨਰ ਨੂੰ ਦਿੱਤੀ ਸੀ ਉਹਨਾਂ ਨੇ, ਪਰ ਉਹ ਵਿੱਚ ਹੀ ਰਹਿ ਰੂਗੀ।
ਵੈਸੇ ਆਈਡੀਆ ਅੱਛਾ ਸੀ ਉਹਨਾਂ ਦਾ, ਆਈਡੀਆ ਬਹੁਤ ਅੱਛਾ ਸੀ ਇਹ।
ਆਈਡੀਆ ਅੱਛਾ ਸੀ। ਚਲੋ ਹੁਣ ਵੀ ਇੰਪਲੀਮੈਂਟ ਕਰ ਦੋ, ਚੰਗੀ ਗੱਲ ਹੈ।
ਪਰ ਇਹਨੂੰ ਚੈਨਲਾਈਜ਼ ਇਹਨਾਂ ਨੇ ਕੀਤਾ ਤਾਂ ਹੈਗਾ ਕੋਸ਼ਿਸ਼ ਪਿੱਛੇ, ਪਰ ਪਾਣੀ ਪਿੱਛੋਂ ਬਹੁਤ ਆ ਗਿਆ ਨਾ ਇੱਥੇ। ਵਾਕਈ ਇੱਧਰ ਤਾਂ ਬੱਦਲ ਫਟੇ ਹੀ ਲੱਗਦਾ ਹੈਨਾ।
ਬੱਦਲ ਬੱਦਲ ਫਟਿਆ ਸਰ, ਜਦੋਂ ਬਾਰਿਸ਼ ਸ਼ੁਰੂ ਹੀ ਹੋਈ ਸੀ ਨਾ, ਉਦੋਂ ਮੈਂ ਉਹਨੂੰ ਕਿਹਾ ਆਪਣੇ ਐਮਪੀ ਨੂੰ, ਉਹ ਸੈਕਟਰੀਏਟ ਸੀਗੇ, ਉਹ ਪਿਛਲੇ ਪਾਸੇ ਆ ਸੇਮ ਲੱਗਣ ਦੀਆਂ ਪੂਰੀਆਂ, ਕਿਤੇ ਟੁੱਟਦਾ ਹੀ ਥੋੜੀ ਸੀ ਧਾਰ, ਜਾਂ ਲਗਾਤਾਰ ਆਉਂਦੀ ਸੀ ਉਤੋਂ ਬਾਰਿਸ਼ ਉਦੋਂ।
ਹਾਂ ਹਾਂ ਹਾਂ, ਤੁਸੀਂ ਕਿਹੜੇ ਕਿੱਥੇ ਸੀਗੇ ਉਦੋਂ? ਅੱਛਾ ਉਧਰੋਂ ਹੀ। ਹਾਂ, ਸਾਡੇ ਉਧਰ ਨਹੀਂ, ਅਸੀਂ ਅਠਤਾਲੀ ਚੋਂ ਆਏ, ਉਧਰ ਨਹੀਂ ਸੀ ਇੰਨਾ।
ਨਹੀਂ ਨਹੀਂ, ਇੱਧਰ ਸੈਕਟਰੀਏਟ ਸਾਈਡ ਤੇ ਬਹੁਤ ਜ਼ਿਆਦਾ ਸੀਗਾ,
ਉਧਰ ਨਹੀਂ ਹੈਗਾ, ਮੈਂ ਅਠੱਤੀ ਤੋਂ ਆਇਆ।
ਅੱਛਾ, ਵੈਸੇ ਵੈਸੇ ਇਦਾਂ ਹੀ ਹੁੰਦਾ ਜਦੋਂ ਬੱਦਲ ਫਟਦਾ ਪਹਾੜਾਂ 'ਚ, ਕਿਉਂਕਿ ਉਹ ਪਹਾੜੀ ਰੋਜ਼ ਨਾ ਜਾਂਦਾ, ਇੱਥੇ ਪਲੇਨ 'ਚ ਇਦਾਂ ਹੀ ਪਾਣੀ ਡੁੱਲਣਾ ਹੈਨਾ।
ਬਹੁਤ ਜ਼ਿਆਦਾ। ਪਿਛਲੇ ਪਾਸੇ ਜਿਹੜੀ ਸੈਕਟਰੀਏਟ ਦੀ ਬੈਕ ਸਾਈਡ ਆ, ਹਾਂਜੀ, ਉਸ ਹੋਰ ਇਹੋ ਚੀਜ਼ ਜੇ ਇਹਨੂੰ ਇੱਕ ਰੂਟ ਮਿਲ ਜਾਂਦਾ, ਇਹਨਾਂ ਤਬਾਹੀ ਕਰਨਾ।
ਇੱਕ ਹਾਂ ਇੱਕ ਰੂਟ ਮਿਲ ਜਾਂਦਾ ਦਵਾਈ ਜਾਂ ਰਸਤੇ 'ਚ ਉਚਾਰਨ ਨਿਵਾਉਣ ਹੁੰਦੀ ਹਨਾ।
ਹਾਂਜੀ ਹਾਂਜੀ
ਹੂੰ, ਇਹੀ ਆ। ਉਹ ਤਾਂ ਇੰਨਾ ਖੁੱਲਾ ਰੂਟ ਮਿਲ ਗਿਆ ਦੇਖੋ ਹੁਣ ਤਾਂ ਉਹ ਮਿਲ ਗਿਆ। ਹੂੰ, ਚਲੋ ਜੀ ਦੇਖ ਲਓ Chandigarh ਦੀ। ਬਲਜਿੰਦਰ ਸੇਖ ਵਾਲੇ ਟੋਰਾਂਟੋ ਤੋਂ ਵੀ ਜੁੜੇ ਹੋਏ ਹਨ।
ਉਹ ਸਰ ਸੈਕਟਰੀਏਟ ਦਾ ਬੈਕ ਸਾਈਡ ਤੇ ਕਹਿੰਦੇ ਹੁੰਦੇ ਸੀ ਨਾ ਵੀ ਕਿਸੇ ਟਾਈਮ ਅਸੀਂ ਜੋ ਪਹਿਲਾਂ ਪਹਿਲਾਂ ਆਏ ਨਾ, ਤੇ ਕਹਿੰਦੇ ਵੀ ਸੈਕਟਰੀਏਟ ਦੇ ਬੈਕ ਸਾਈਡ ਤੇ ਨਾ ਬਾਰਿਸ਼ ਜੋ ਪੈ ਜਾਂਦੀ ਤੇ ਇਦਾਂ ਨਦੀ ਵਗਦੀ ਆ।
ਨਿਧੀ, ਹਾਂਜੀ, ਹਾਂ ਹਾਂ
ਦੇਖੋ ਜੀ, ਆ ਵਿੱਚ ਥੋੜਾ ਉਹਨਾਂ ਨੇ ਉੱਚਾ ਕਰਤਾ, ਨਹੀਂ ਤਾਂ ਆਹ ਦੇਖੋ ਸੈਕਟਰੀਏਟ ਦੀ ਬੈਕ ਸਾਈਡ ਜੀ।
ਹਾਂ ਹਾਂ, ਇਹ ਸੈਕਟਰੀਏਟ ਦੀ ਬੈਕ ਹੈ।
ਹਾਂਜੀ ਹਾਂਜੀ, ਆਹ ਦੇਖੋ, ਉਹ ਪੂਰਾ ਉਹ ਚੋ ਵਗਣ ਦਿਆ।
ਵਾਹ, ਅੱਛਾ, ਇਹ ਭੇਜੋਗੇ ਭੇਜੋਗੇ ਮੈਨੂੰ? ਆਹੋ ਤੁਸੀਂ। ਜਗਰੂਪ ਕੌਰ, ਅਰੁਣਜੀਤ, ਰੂਬੀ ਬਰਾੜ, ਇਹ ਤਾਂ ਲਾਈਵ ਪਿਆ ਹੋਇਆ, ਗੁਰਪ੍ਰੀਤ, ਸਰਪ੍ਰੀਤ ਕੌਰ, ਜੋਤੀ, ਗੁੱਗੂ ਚਾਹਲ, ਵਿੱਕੀ ਢਿੱਲੋਂ, ਵਾਹ, ਕੈਨੇਡਾ ਤੋਂ ਵੀ ਜੁੜੇ ਹੋਏ ਨੇ ਮੇਰੇ ਨਾਲ ਬੰਦੇ। ਜੋਤੀ ਸੰਧੂ, ਨਿਧੀ ਮਲਹੋਤਰਾ, ਅਰੁਣਜੀਤ ਮਾਨਸ਼ਾਹੀਆ, ਰੂਬੀ ਬਰਾੜ, ਡਿੰਪਲ, ਅਵਤਾਰ ਸਿੰਘ, ਅਮਨ ਰਾਜਦੀਪ ਬਰਾੜ, ਐਡਵੋਕੇਟ ਮਨਮੋਹਨ ਸਿੰਘ, ਇਰਵਨਜੋਤ ਸਿੰਘ, ਅਮਨ ਹੁਜਾ, ਪੂਨਮ ਮਹਾਜਨ। ਹਾਂਜੀ, ਦੂਰ ਹੀ ਖੜੇ ਆ ਜੀ ਮੇਜਰ ਸਿੰਘ ਜੀ, ਦੂਰ ਹੀ ਖੜੇ ਆ ਥੋੜੇ। ਵੀਰਵਾਰ ਕਹਿੰਦਾ ਬਚ ਕੇ ਰਿਓ,
ਬਚ ਕੇ ਰਹੋ, ਸਹੀ ਗੱਲ ਆ।
ਬਚ ਕੇ ਰਿਓ ਕਹਿੰਦਾ। ਅਸੀਂ ਤਾਂ ਪਾਸੇ ਖੜੇ, ਉੱਚੇ ਥਾਂ ਤੇ ਖੜੇ ਆ, ਬਚਾਅ ਨਾਲ ਹੀ ਖੜੇ ਆ।
ਪਰ ਇਹ ਵੀ ਸਰ ਇਹਦੇ ਵਿੱਚ ਇਹਦੇ ਵਿੱਚ ਵੀ ਕਾਫੀ ਡਿਫਰੈਂਸ ਹੈ।
ਹਾਂ ਨਹੀਂ,
ਪਾਣੀ ਮਤਲਬ ਆਪਾਂ ਗੋਡੇ ਉੱਤੇ ਉੱਤੇ ਤੱਕ ਆ ਇਹ।
ਉਹ ਵੀ ਪੂਰਾ ਪਾਣੀ ਹੈ ਇੱਥੇ, ਉਹ ਤਾਂ ਗੋਡੇ ਗੋਡੇ ਉੱਥੇ ਦੇਖੋ।
ਹਾਂ,
ਹੂੰ, ਚਲੋ ਹੁਣ ਚੱਲੀਏ ਐਗਜ਼ੀਬਿਸ਼ਨ ਤੇ, ਐਗਜ਼ੀਬਿਸ਼ਨ ਵੀ ਦੇਖ ਲਈਏ ਜੀ, ਬਸ ਕਰਦੇ ਆ ਜੀ ਹੁਣ।
ਆਓ ਐਗਜ਼ੀਬਿਸ਼ਨ।